ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੀ ਪੰਜਾਬੀ ਗਾਇਕਾ ਦੀ ਜਿਨ੍ਹਾਂ ਦੀ ਆਵਾਜ਼ ਨੂੰ ਸਾਰਿਆਂ ਨੇ ਸੁਣਿਆ ਪਰ ਬਹੁਤ ਘੱਟ ਲੋਕਾਂ ਨੇ ਉਹਨਾਂ ਨੂੰ ਵੇਖਿਆ। ਮਤਲਬ ਇੱਕ Playback Singer ਜਿਨ੍ਹਾਂ ਨੇ ਬਹੁਤ ਸਾਰੇ ਗਾਇਕਾਂ ਨਾਲ ਗਾਇਆ, ਉਹਨਾਂ ਦੇ ਤਕਰੀਬਨ ਸਾਰੇ ਦੇ ਸਾਰੇ ਗਾਣੇ ਹੀ ਸੁਪਰ ਹਿੱਟ ਰਹੇ। ਅਸੀਂ ਗੱਲ ਕਰਦੇ ਹਾਂ ਪੰਜਾਬੀ ਗਾਇਕਾ ਸੁਦੇਸ਼ ਕੁਮਾਰੀ ਦੀ। ਸੁਦੇਸ਼ ਕੁਮਾਰੀ ਦਾ ਜਨਮ 4 ਫਰਵਰੀ 1973 ਨੂੰ ਮਾਤਾ ਸ਼ੀਲਾ ਦੇਵੀ ਤੇ ਪਿਤਾ ਜਗੀਰ ਸਿੰਘ ਦੇ ਘਰ ਜਲੰਧਰ ਵਿੱਚ ਹੋਇਆ। ਜਲੰਧਰ ਤੋਂ ਹੀ ਉਹਨਾਂ ਨੇ 10ਵੀਂ ਤੇ ਪਲੱਸ 2 ਕੀਤੀ। ਉਹਨਾਂ ਦੇ ਮਾਤਾ ਸ਼ੀਲਾ ਦੇਵੀ ਘਰ ਵਿੱਚ ਸ਼ਬਦ ਕੀਰਤਨ ਕਰਦੇ ਸੀ ਤੇ ਸੁਦੇਸ਼ ਕੁਮਾਰੀ ਨੂੰ ਵੀ ਆਪਣੇ ਮਾਤਾ ਜੀ ਤੋਂ ਸ਼ਬਦ ਕੀਰਤਨ ਕਰਨ ਦਾ ਸ਼ੌਂਕ ਪੈ ਗਿਆ। ਸੁਦੇਸ਼ ਕੁਮਾਰੀ ਨੇ ਬਚਪਨ ਵਿੱਚ ਹੀ ਮਨ ਵਿੱਚ ਧਾਰ ਲਿਆ ਸੀ ਕਿ ਵੱਡੇ ਹੋ ਕੇ singer ਬਣਨਾ। ਸਕੂਲ ਵਿੱਚ ਵੀ ਜਦੋਂ ਕੋਈ ਪ੍ਰੋਗਰਾਮ ਹੁੰਦਾ ਤਾਂ ਇਹ ਜ਼ਰੂਰ ਗਾਉਂਦੇ। ਛੋਟੀ ਉਮਰ ਤੋਂ ਹੀ ਸੁਦੇਸ਼ ਕੁਮਾਰੀ ਜਗਰਾਤਿਆਂ ਵਿੱਚ ਗਾਉਣ ਜਾਂਦੇ ਸੀ। ਸੰਗੀਤ ਦੀਆਂ ਬਰੀਕੀਆਂ ਸਿੱਖਣ ਲਈ ਇਹਨਾਂ ਨੇ ਓਮ ਪ੍ਰਕਾਸ਼ ਨੂੰ ਆਪਣਾ ਉਸਤਾਦ ਬਣਾ ਲਿਆ। ਇੱਕ ਵਾਰੀ ਸੁਦੇਸ਼ ਕੁਮਾਰੀ ਕਿਸੇ ਜਗਰਾਤੇ ਤੇ ਗਾ ਰਹੇ ਸੀ, ਉੱਥੇ ਹੀ ਅਸ਼ੋਕ ਬਾਂਸਲ ਆ ਗਏ, ਜਿਨ੍ਹਾਂ ਨੇ ਬਹੁਤ ਸਾਰੇ ਪੰਜਾਬੀ ਗਾਇਕ ਇੰਡਸਟਰੀ ਵਿੱਚ ਲੈ ਕੇ ਆਂਦੇ ਸੀ। ਉਸ ਦਿਨ ਤਾਂ ਅਸ਼ੋਕ ਬਾਂਸਲ ਬਿਜੀ ਸੀ, ਪਰ ਅਗਲੇ ਦਿਨ ਜਿੱਥੇ ਜਗਰਾਤਾ ਸੀ ਉੱਥੇ ਜਾ ਕੇ ਕਿਸੇ ਪ੍ਰਬੰਧਕ ਨੂੰ ਪੁੱਛਿਆ ਕਿ ਜਿਹੜੀ ਕੁੜੀ ਕੱਲ ਗਾ ਰਹੀ ਸੀ ਮੈਂ ਉਸ ਨੂੰ ਮਿਲਣਾ। ਅਸ਼ੋਕ ਬਾਂਸਲ ਨੇ ਵੀ ਸੁਦੇਸ਼ ਕੁਮਾਰੀ ਨੂੰ ਲੱਭਣ ਲਈ ਬਹੁਤ ਮਿਹਨਤ ਕੀਤੀ ਤਾਂ ਤੀਜੇ ਦਿਨ ਸੁਦੇਸ਼ ਕੁਮਾਰੀ ਨਾਲ ਮੁਲਾਕਾਤ ਹੋਈ। ਅਸ਼ੋਕ ਬਾਂਸਲ ਬਹੁਤ ਖੁਸ਼ ਹੋਏ ਤੇ ਕਹਿਣ ਲੱਗੇ, ਮੈਨੂੰ ਤੁਹਾਡੀ ਆਵਾਜ਼ ਬਹੁਤ ਚੰਗੀ ਲੱਗਦੀ ਆ, ਮੈਂ ਤੁਹਾਡਾ ਗੀਤ ਰਿਕਾਰਡ ਕਰਵਾਉਣਾ ਚਾਹਣਾ। ਫਿਰ ਸੁਰਿੰਦਰ ਸ਼ਿੰਦੇ ਨਾਲ ਸੁਦੇਸ਼ ਕੁਮਾਰੀ ਦਾ ਗੀਤ ਰਿਕਾਰਡ ਹੋਇਆ। ਇਹ ਗੀਤ ਨਵੇਂ ਸਾਲ ਦੇ ਪ੍ਰੋਗਰਾਮ ਦੇਸੀ ਮਸਤੀ ਵਿੱਚ ਗਾਇਆ ਸੀ। ਇਹ ਗੀਤ ਲੋਕਾਂ ਨੇ ਬਹੁਤ ਪਸੰਦ ਕੀਤਾ ਤੇ ਇਸ ਗੀਤ ਕਰਕੇ ਸੁਦੇਸ਼ ਕੁਮਾਰੀ ਦੀ ਲੋਕਾਂ ਵਿੱਚ ਪਛਾਣ ਬਣ ਗਈ। ਸੁਰਿੰਦਰ ਸ਼ਿੰਦੇ ਤੋਂ ਪਹਿਲਾਂ ਸਰਦੂਲ ਸਿਕੰਦਰ ਨਾਲ ਵੀ ਸੁਦੇਸ਼ ਕੁਮਾਰੀ ਦਾ ਇੱਕ ਗੀਤ ਆਇਆ ਸੀ। ਇਹ ਗੀਤ ਵੀ ਲੋਕਾਂ ਨੇ ਬਹੁਤ ਪਸੰਦ ਕੀਤਾ। ਸੁਦੇਸ਼ ਕੁਮਾਰੀ ਦਾ ਵਿਆਹ ਰੇਸ਼ਮ ਲਾਲ ਨਾਲ ਹੋਇਆ। ਉਹ ਕਪੂਰਥਲਾ ਕੋਚ ਫੈਕਟਰੀ ਵਿੱਚ ਕੰਮ ਕਰਦੇ ਸੀ। ਇਹਨਾਂ ਦੇ ਘਰ 3 ਬੱਚੇ ਪੈਦਾ ਹੋਏ, 2 ਬੇਟੀਆਂ ਸਾਧਨਾ ਤੇ ਨੈਂਸੀ ਤੇ ਇੱਕ ਬੇਟਾ ਹਰਕੀਰਤ। ਇੱਕ ਵਾਰ 2008 ਵਿੱਚ ਰੰਧਾਵਾ ਸਟੂਡੀਓ ਮਿੱਠਾਪੁਰ ਵਿੱਚ ਇੱਕ ਫਿਲਮ ਦੇ ਗੀਤ ਦੀ ਰਿਕਾਰਡਿੰਗ ਹੋਣੀ ਸੀ। ਉਸ ਗੀਤ ਦੀ ਰਿਕਾਰਡਿੰਗ ਲਈ ਸੁਦੇਸ਼ ਕੁਮਾਰੀ ਨੂੰ ਬੁਲਾਇਆ ਗਿਆ। ਸੁਦੇਸ਼ ਕੁਮਾਰੀ ਨੇ ਆਪਣੀ 2 ਸਾਲ ਦੀ ਬੇਟੀ ਨੂੰ ਘਰੇ ਸੁੱਤੀ ਪਈ ਨੂੰ ਕਮਰੇ ਨੂੰ ਲੌਕ ਲਾ ਕੇ ਰਿਕਾਰਡਿੰਗ ਤੇ ਚਲੀ ਗਈ। 4 ਘੰਟਿਆਂ ਦੀ ਰਿਕਾਰਡਿੰਗ ਤੋਂ ਬਾਅਦ ਉਹਨਾਂ ਨੇ ਕਿਹਾ, ਤੇਰੀ ਟੋਨ ਹੀ ਨਹੀਂ ਬਣ ਰਹੀ, ਆ ਚੁੱਕੋ 2500 ਰੁਪਇਆ। ਸੁਦੇਸ਼ ਕੁਮਾਰੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ 2500 ਰੁਪਏ ਵਾਪਸ ਦਿੱਤੇ ਤੇ ਕਿਹਾ, ਜੇ ਮੇਰੀ ਟੋਨ ਹੀ ਨਹੀਂ ਬਣ ਰਹੀ ਤੇ ਫਿਰ ਮੈਂ ਕਾਹਦੇ ਪੈਸੇ ਲਵਾਂ। ਸੁਦੇਸ਼ ਕੁਮਾਰੀ ਦੇ ਘਰ ਵਾਲੇ ਨੇ ਉਹਨਾਂ ਨੂੰ ਬਹੁਤ ਹੌਸਲਾ ਦਿੱਤਾ। ਉਸੇ ਟਾਈਮ ਫੋਨ ਆਇਆ ਕਿ ਕਿਸੇ ਗੀਤ ਦੀ ਰਿਕਾਰਡਿੰਗ ਹੋਣੀ ਆ, ਤੁਸੀਂ ਲੁਧਿਆਣੇ ਪਹੁੰਚੋ। ਸੁਦੇਸ਼ ਕੁਮਾਰੀ ਆਪਣੇ ਘਰ ਵਾਲੇ ਨਾਲ ਲੁਧਿਆਣੇ ਚਲੇ ਗਏ। ਉੱਥੇ ਬਲਵੀਰ ਬੋਪਾ ਰਾਏ ਨਾਲ ਵੇ ਸ਼ਦਾਈਆ ਗਾਣੇ ਦੀ ਰਿਕਾਰਡਿੰਗ ਹੋਈ। ਜਦੋਂ ਇਹ ਗਾਣਾ ਬਣ ਕੇ ਆਇਆ ਤਾਂ ਇੰਨਾ ਚੱਲਿਆ ਕਿ ਇਸ ਗਾਣੇ ਨੇ ਸਾਰੇ ਰਿਕਾਰਡ ਤੋੜ ਦਿੱਤੇ। ਇਹ ਗਾਣਾ ਸੁਪਰ ਡੁਪਰ ਹਿੱਟ ਰਿਹਾ। ਇਸ ਗਾਣੇ ਨੇ ਸੁਦੇਸ਼ ਕੁਮਾਰੀ ਨੂੰ ਬੁਲੰਦੀਆਂ ਤੇ ਪਹੁੰਚਾ ਦਿੱਤਾ।
ਵੇ ਸ਼ੁਦਾਈਆ, ਮੇਰੇ ਪਿੱਛੋਂ ਹਾਲ ਕੀ ਬਣਾ।
ਉਸ ਤੋਂ ਬਾਅਦ ਸੁਦੇਸ਼ ਕੁਮਾਰੀ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਤੋਂ ਬਾਅਦ ਇੱਕ ਗੀਤ ਰਿਕਾਰਡ ਹੋਏ। ਇਹਨਾਂ ਨੇ ਸਭ ਤੋਂ ਜ਼ਿਆਦਾ ਗੀਤ ਸਰਜੀਤ ਭੁੱਲਰ ਨਾਲ ਗਾਏ, ਜੋ ਕਿ ਲੋਕਾਂ ਨੇ ਬਹੁਤ ਹੀ ਜ਼ਿਆਦਾ ਪਸੰਦ ਕੀਤੇ।
ਹਫ਼ਤਾ ਹੋ ਗਿਆ ਵੇਖਿਆ ਨੀ ਤੈਨੂੰ ਛੱਤ ਤੇ ਚੜ੍ਹਦੀ ਨੂੰ।
ਮੈਨੂੰ ਨਾਨਾ ਨਾਨਕੇ ਲੈ ਗਿਆ ਸੀ ਵੇ।
ਇਹਨਾਂ ਨੇ 25 ਤੋਂ ਵੱਧ ਪੰਜਾਬੀ ਫਿਲਮਾਂ ਵਿੱਚ ਗੀਤ ਗਾਏ। ਸੁਦੇਸ਼ ਕੁਮਾਰੀ ਨੇ ਕਾਫੀ ਸੋਲੋ ਗੀਤ ਵੀ ਗਾਏ। ਸੁਦੇਸ਼ ਕੁਮਾਰੀ ਆਪ ਦੱਸਦੇ ਆ ਕਿ ਮੇਰੇ ਨਾਲ ਬਹੁਤ ਵੱਡਾ ਧੱਕਾ ਹੋਇਆ। ਧੱਕਾ ਕਿਵੇਂ ਹੋਇਆ? ਜਿਸ ਗਾਇਕ ਨਾਲ ਵੀ ਇਹਨਾਂ ਦਾ ਗਾਣਾ ਆਉਂਦਾ ਸੀ, ਇਹਨਾਂ ਦੀ ਫੋਟੋ ਕੈਸਟ ਦੇ ਰੈਪਰ ਦੇ ਪਿਛਲੇ ਪਾਸੇ ਛੋਟੀ ਜਿਹੀ ਕਰਕੇ ਦਿਖਾਈ ਜਾਂਦੀ ਸੀ। ਇਹਨਾਂ ਨੂੰ ਇਹੀ ਦੁੱਖ ਸੀ ਕਿ ਮੇਰੀ ਫੋਟੋ ਗਾਇਕ ਦੇ ਨਾਲ ਫਰੰਟ ਤੇ ਕਿਉਂ ਨਹੀਂ ਲਾਈ ਜਾਂਦੀ। ਪੈਸਿਆਂ ਵਿੱਚ ਵੀ ਇਹਨਾਂ ਨਾਲ ਕਾਫੀ ਧੱਕਾ ਹੋਇਆ। ਇਸ ਲਈ ਆਵਾਜ਼ ਕਰਕੇ ਉਹਨਾਂ ਨੂੰ ਸਾਰੇ ਜਾਣਦੇ ਆ, ਪਰ ਬਾਏ ਫੇਸ ਕੋਈ ਨਹੀਂ ਪਛਾਣਦਾ। ਜਿਨ੍ਹਾਂ ਗਾਇਕਾਂ ਨਾਲ ਵੀ ਇਹਨਾਂ ਨੇ ਗੀਤ ਗਾਏ, ਉਹਨਾਂ ਨੂੰ ਆਖਦੇ ਆ ਕਿ ਵੀਡੀਓ ਵਿੱਚ ਭਾਵੇਂ ਮੈਨੂੰ ਨਾ ਲਿਆਓ, ਪਰ ਮੇਰੀ ਫੋਟੋ ਪੋਸਟਰ ਤੇ ਜ਼ਰੂਰ ਲਾ ਦਿਓ। ਸੁਦੇਸ਼ ਕੁਮਾਰੀ ਦੱਸਦੇ ਆ ਕਿ ਮੇਰਾ ਆਪਣਾ ਗਾਇਆ ਮਨਪਸੰਦ ਗਾਣਾ ਪਹਿਲੇ ਨੰਬਰ ਤੇ ਵੇ ਸ਼ਦਾਈਆ, ਦੂਜੇ ਨੰਬਰ ਤੇ ਬੱਲੇ ਨੀ ਤੇਰੇ ਬੱਲੇ ਜੱਟੀਏ।
ਤੇਰਾ ਰੰਗ ਵੇ ਪੁਰਾਣੇ ਗੁੜ ਵਰਗਾ,
ਨੀ ਤੂੰ ਕਿਹੜਾ ਖੰਡ ਵਰਗੀ,
ਲੋਕੀ ਕਹਿਣਗੇ ਗਰਹਿਣ ਕਿੱਥੋਂ ਲੱਗਿਆ।
ਐਡੀ ਕੀ ਤੂੰ ਚੰਨ ਵਰਗੀ।
ਹੋ ਸ਼ੀਸ਼ਾ ਵੇਖੀਏ, ਸ਼ੀਸ਼ਾ ਵੇਖੀਏ, ਫੱਬੇ ਨਾ ਸਾਡੀ ਜੋੜੀ।
ਬੱਲੇ ਨੀ ਤੇਰੇ ਬੱਲੇ ਜੱਟੀਏ, 36 ਕਮੀਆਂ, 36 ਕਮੀਆਂ ਗਿਣਾ ਕੇ।
ਸੁਦੇਸ਼ ਕੁਮਾਰੀ ਨੇ ਦੀਪ ਢਿੱਲੋਂ ਨਾਲ ਵੀ ਬਹੁਤ ਗਾਣੇ ਗਾਏ। ਉਹਨਾਂ ਨਾਲ ਗਾਏ ਗਾਣੇ ਵੀ ਬਹੁਤ ਸੁਪਰ ਹਿੱਟ ਰਹੇ। ਅਰਦਾਸ ਕਰਦੇ ਹਾਂ ਕਿ ਸੁਦੇਸ਼ ਕੁਮਾਰੀ ਹੋਰ ਤਰੱਕੀਆਂ ਬਖਸ਼ੇ। ਦੋਸਤੋ, ਇਹ ਸੀ ਸੁਦੇਸ਼ ਕੁਮਾਰੀ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਮੇਰੇ ਪੇਜ ਨੂੰ ਫੋਲੋ ਕਰ ਲਓ। ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।